ਟਿਕਾਅ 'ਚ ਰਹਿ ਕੇ ਉਹਨੂੰ ਦੇਖਣਾ ਕਿ ਇਹਨੂੰ ਕਿਵੇਂ ਆਪਾਂ ਨਜਿੱਠ ਸਕਦੇ ਹਾਂ, ਉਹ ਹੋਰ ਜ਼ਰੂਰੀ ਹੁੰਦਾ।
ਹੂੰ ਹੂੰ
ਸੋ ਇਸ ਕਰਕੇ ਮੈਂ ਹਮੇਸ਼ਾ ਲਾਈਫ ਨੂੰ ਬਹੁਤ ਈਜ਼ੀ ਲਿਆ। ਕੋਈ ਕੋਈ ਵੱਡਾ ਕੰਮ ਹੋ ਜਾਵੇ, ਕੋਈ ਪਰੇਸ਼ਾਨੀ ਆ ਜਾਵੇ, ਕੋਈ ਬਹੁਤ ਵੱਡੀ ਸਫਲਤਾ ਮਿਲ ਜਾਵੇ, ਤਾਂ ਵੀ ਬਸ ਉੱਦਾਂ ਦੇ ਹੀ ਰਹਿਣੇ ਆ।
ਹੂੰ ਹੂੰ ਹੂੰ
ਮੈਂ ਨਾ ਜ਼ਿਆਦਾ ਕਦੇ ਛਾਲਾਂ ਜਿਹੀਆਂ ਮਾਰੀਆਂ, ਨਾ ਕਦੇ ਮਾੜੇ ਟਾਈਮ 'ਤੇ ਰੋਂ ਰੋਂ ਜਿਹੀ ਕੀਤੀ ਬਾਹਲੀ।
ਹੂੰ ਹੂੰ। ਮੈਂ ਤੁਹਾਨੂੰ ਕਹਿ ਰਹੀ ਸੀ ਕਿ ਤੁਸੀਂ ਨਾ ਬਹੁਤ ਘੱਟ ਫਿਲਮਾਂ ਕੀਤੀਆਂ, ਪਰ ਤੁਸੀਂ ਆਪਣੀ ਫਿਲਮਾਂ ਦੇ ਨਾਲ ਬੜਾ ਇੱਦਾਂ ਜੁੜੇ ਹੁੰਦੇ ਹੋ, ਹਰ ਪੱਖ ਤੋਂ ਜੁੜੇ ਹੁੰਦੇ ਅੰਦਰ ਹੈ। ਮੈਂ ਉਹ ਪੁੱਛਣਾ ਕਿਉਂਕਿ ਫਿਰ ਮੈਂ ਸ਼ਾਇਦ ਨਾਲ ਹੀ ਲੈ ਜਾਊਂਗੀ।
ਜੀ ਜੀ ਨਹੀਂ ਨਹੀਂ ਨਹੀਂ, ਤੁਸੀਂ ਨਾਲ ਕੁਛ ਨਾ ਲੈ ਕੇ ਜਾਓ।
ਇੱਕ ਆਰਟ <laughs> ਬਿਲਕੁਲ, ਇੱਕ ਆਰਟਿਸਟ ਹੁੰਦਾ ਨਾ, ਉਹਦੀ ਜ਼ਿੰਦਗੀ ਦੇ ਬੜੇ ਸਾਰੇ ਪੱਖ ਹੁੰਦੇ ਆ।
ਜੀ
ਲੋਕਾਂ ਨੂੰ ਲੱਗਦਾ ਇਹਨਾਂ ਦੀ ਹੀ ਜ਼ਿੰਦਗੀ ਹੈ, ਕਿਉਂਕਿ ਸ਼ਾਇਦ ਸਾਨੂੰ ਸਿਰਫ ਚੰਗਾ ਨਜ਼ਰ ਆ ਰਿਹਾ ਹੁੰਦਾ, ਪਰ ਇੱਕ ਆਰਟਿਸਟ ਬਹੁਤ ਕੁਝ ਅਜਿਹਾ ਵੀ ਸਹਿ ਰਿਹਾ ਹੁੰਦਾ ਜਿਹੜਾ ਆਮ ਲੋਕਾਂ ਨੂੰ ਨਹੀਂ ਪਤਾ ਹੁੰਦਾ।
ਜੀ
ਸੋ ਤੁਹਾਨੂੰ ਲੱਗਦਾ ਇੱਕ ਆਰਟਿਸਟ ਹੋਣ ਦੇ ਨਾਤੇ ਜ਼ਿੰਦਗੀ ਇੰਨੀ ਵੀ ਆਸਾਨ ਨਹੀਂ ਹੁੰਦੀ? ਬੇਸ਼ੱਕ ਰੱਬ ਬਹੁਤ ਕੁਝ ਦਿੰਦਾ, ਲੋਕਾਂ ਦਾ ਪਿਆਰ ਹਰ ਕਿਸੇ ਨੂੰ ਨਹੀਂ ਮਿਲਦਾ, ਹਰ ਕਿਸੇ ਨਾਲ ਹਰ ਕੋਈ ਫੋਟੋ ਨਹੀਂ ਖਿਚਾਉਣਾ ਚਾਹੁੰਦਾ ਹੁੰਦਾ।
ਜੀ ਜੀ।
ਸੋ ਇੱਕ ਆਰਟਿਸਟ ਹੋਣ ਦੇ ਨਾਤੇ ਤੁਸੀਂ ਸਭ ਤੋਂ ਵੱਧ ਕਿਹੜੀ ਬਲੈਸਿੰਗ ਮਹਿਸੂਸ ਕਰਦੇ ਹੋ, ਤੇ ਕੁਝ ਅਜਿਹਾ ਜਿਹੜਾ ਕਿਸੇ ਨੂੰ ਨਹੀਂ ਪਤਾ ਪਰ ਤੁਹਾਨੂੰ ਲੱਗਦਾ ਇਹ ਵੀ ਸਾਨੂੰ ਹੀ ਸਹਿਣਾ ਪੈਂਦਾ?
ਸਤਿ ਸ਼੍ਰੀ ਅਕਾਲ ਦੋਸਤੋ, ਇਸ ਮੌਕੇ ਦੀ ਖਾਸ ਅਪਡੇਟ ਤੁਹਾਡੇ ਨਾਲ ਸ਼ੇਅਰ ਕਰਨ ਲੱਗਿਆ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਰਵਿੰਦਰ ਗਰੇਵਾਲ, ਜੋ ਕਿ punjabi ਮਿਊਜ਼ਿਕ ਅਤੇ ਫਿਲਮ ਇੰਡਸਟਰੀ ਦਾ ਜਾਣਿਆ ਪਹਿਚਾਣਿਆ ਨਾਮ ਹੈ, ਰਵਿੰਦਰ ਗਰੇਵਾਲ ਦੇ ਪਰਿਵਾਰਕ ਗੀਤਾਂ ਨੂੰ ਅੱਜ ਵੀ ਲੋਕ ਉਸੇ ਤਰ੍ਹਾਂ ਪਸੰਦ ਕਰਦੇ ਨੇ ਜਿਵੇਂ ਅੱਜ ਤੋਂ ਵੀਹ ਪੱਚੀ ਸਾਲ ਪਹਿਲਾਂ ਕਰਦੇ ਸਨ। ਤੇ ਦੱਸ ਦਈਏ ਕਿ ਉੱਥੇ ਹੀ ਰਵਿੰਦਰ ਗਰੇਵਾਲ ਨੇ ਕੁਝ ਦਿਨ ਪਹਿਲਾਂ ਆਪਣੀ ਧੀ ਸੁਖਮਣੀ ਗਰੇਵਾਲ ਦਾ ਵਿਆਹ punjabi ਫੇਮਸ ਸਿੰਗਰ ਹਿੰਮਤ ਸੰਧੂ ਦੇ ਨਾਲ ਕੀਤਾ। ਇਹ ਵਿਆਹ ਦੀ ਹਰ ਇੱਕ ਵੀਡੀਓ ਤੁਸੀਂ ਵੀ ਦੇਖੀ ਹੋਵੇਗੀ, ਕਿਉਂਕਿ ਬੇਹੱਦ ਇਹ ਵੀਡੀਓਜ਼ ਵਾਇਰਲ ਹੋਈਆਂ, ਲੋਕਾਂ ਨੇ ਪਸੰਦ ਵੀ ਕੀਤੀਆਂ ਅਤੇ ਇਹਨਾਂ ਨੂੰ ਆਸ਼ੀਰਵਾਦ ਦਿੱਤਾ। ਉੱਥੇ ਹੀ ਲੋਕਾਂ ਦੇ ਕਈ ਸਵਾਲ ਵੀ ਸਨ, ਜਿਨ੍ਹਾਂ ਦੇ ਵਿੱਚੋਂ ਮੇਨ ਸਵਾਲ ਸਨ ਕਿ ਆਖਿਰ ਰਵਿੰਦਰ ਗਰੇਵਾਲ ਨੇ ਆਪਣੀ ਧੀ ਸੁਖਮਣੀ ਗਰੇਵਾਲ ਦੇ ਲਈ ਹਿੰਮਤ ਸੰਧੂ ਨੂੰ ਹੀ ਕਿਉਂ ਵਰ ਦੇ ਤੌਰ ਤੇ ਚੁਣਿਆ, ਉਹਨੂੰ ਹੀ ਕਿਉਂ ਆਪਣੀ ਧੀ ਦਾ ਜੀਵਨ ਸਾਥੀ ਬਣਾਇਆ। ਤੇ ਕੁਝ ਲੋਕਾਂ ਦੇ ਸਵਾਲ ਸਨ ਕਿ ਰਵਿੰਦਰ ਗਰੇਵਾਲ ਦੀ ਆਪਣੇ ਜਵਾਈ ਹਿੰਮਤ ਸੰਧੂ ਦੇ ਨਾਲ ਬੌਂਡਿੰਗ ਕਿਹੋ ਜਿਹੀ ਹੈ, ਕਿ ਆਉਣ ਵਾਲੇ ਸਮੇਂ ਦੇ ਵਿੱਚ ਦੋਵੇਂ ਇੱਕ ਲਾਈਵ ਸ਼ੋਅ ਇਕੱਠੇ ਕਰਦੇ ਵੀ ਦਿਖਾਈ ਦੇਣਗੇ। ਤੇ ਉੱਥੇ ਕੁਝ ਸਵਾਲ ਇਹ ਵੀ ਕਈ ਲੋਕਾਂ ਦੇ ਕਮੈਂਟਾਂ ਦੇ ਵਿੱਚ ਦੇਖਣ ਨੂੰ ਮਿਲੇ ਕਿ ਰਵਿੰਦਰ ਗਰੇਵਾਲ ਨੇ ਆਪਣੀ ਪਤਨੀ ਦਾ ਸਾਥ ਛੱਡ ਦਿੱਤਾ ਤੇ ਹੋਰ ਵਿਆਹ ਕਰਵਾ ਲਿਆ। ਤੇ ਦੋਸਤੋ, ਇਸ ਦੇ ਬਾਰੇ ਜੋ ਸਵਾਲ ਨੇ ਉਹ ਤਾਂ ਤੁਹਾਨੂੰ ਰਵਿੰਦਰ ਗਰੇਵਾਲ ਦੀ ਲੇਟੈਸਟ ਇੰਟਰਵਿਊ ਅੱਗੇ ਦਿਖਾਉਂਦੇ ਹਾਂ, ਜਿਹਦੇ ਵਿੱਚ ਉਹਨਾਂ ਨੇ ਕਾਫੀ ਕੁਝ ਕਲੀਅਰ ਕਰ ਹੀ ਦਿੱਤਾ ਹੈ। ਪਰ ਉੱਥੇ ਹੀ ਪਤਾ ਲੱਗਿਆ ਕਿ ਜਿੱਥੇ ਵਿਆਹ ਦੀ ਗੱਲ ਹੈ, ਤੁਸੀਂ ਤਸਵੀਰ ਦੇਖ ਰਹੇ ਹੋ, ਇਸ ਦੇ ਵਿੱਚ ਜੋ ਪਿੱਛੇ ਔਰਤ ਦਿਖਾਈ ਦੇ ਰਹੀ ਸੀ ਉਹ ਰਵਿੰਦਰ ਗਰੇਵਾਲ ਦੀ ਪਤਨੀ ਹੈ। ਦੋਵਾਂ ਦੇ ਵਿੱਚ ਜੋ ਮਨਮੁਟਾਵ ਹੋਏ, ਜਿਸ ਤੋਂ ਬਾਅਦ ਦੋਵਾਂ ਦਾ ਤਲਾਕ ਹੋ ਗਿਆ। ਪਰ ਇਹ ਵੀ ਗੱਲ ਸਾਹਮਣੇ ਆਈ ਹੈ ਕਿ ਰਵਿੰਦਰ ਗਰੇਵਾਲ ਨੇ ਉਸ ਤੋਂ ਬਾਅਦ ਵਿਆਹ ਨਹੀਂ ਕਰਵਾਇਆ ਤੇ ਆਪਣੇ ਬੱਚੇ ਹੀ ਪਾਲੇ ਹਨ। ਇਹ ਵੀ ਸੱਚਾਈ ਹੈ। ਤੇ ਕਿਤੇ ਨਾ ਕਿਤੇ ਲੋਕਾਂ ਦੇ ਮਨਾਂ ਦੇ ਵਿੱਚ ਜੋ ਗੁੱਸਾ ਹੈ, ਉਸ ਦਾ ਕਾਰਨ ਇਹ ਵੀ ਦੱਸਿਆ ਜਾ ਰਿਹਾ ਹੈ ਕਿ ਰਵਿੰਦਰ ਗਰੇਵਾਲ ਦੀ ਪਤਨੀ ਨੇ ਉਸ ਸਮੇਂ ਇੰਟਰਵਿਊਜ਼ ਕੀਤੇ ਜਿਸ ਦੇ ਵਿੱਚ ਉਹਨਾਂ ਨੇ ਆਪਣਾ ਪੱਖ ਰੱਖਿਆ, ਪਰ ਰਵਿੰਦਰ ਗਰੇਵਾਲ ਉਸ ਸਮੇਂ ਵੀ ਚੁੱਪ ਰਹੇ। ਫਿਰ ਚਾਹੇ ਇਹਨੂੰ ਆਪਾਂ ਇੱਕ ਚੰਗੀ ਗੱਲ ਮੰਨੀਏ ਜਾਂ ਫਿਰ ਇਸ ਸਮੇਂ ਹੋ ਰਹੇ ਵਿਰੋਧ ਦੇ ਵਿੱਚ ਉਹਨਾਂ ਦੀ ਇਹ ਕਮੀ ਵੀ ਮੰਨ ਸਕਦੇ ਹਾਂ ਕਿ ਜੇਕਰ ਉਸ ਸਮੇਂ ਆਪਣਾ ਪੱਖ ਰੱਖਦੇ ਤਾਂ ਸ਼ਾਇਦ ਲੋਕ ਅੱਜ ਉਹਨਾਂ ਦਾ ਵਿਰੋਧ ਨਾ ਕਰਦੇ। ਤਾਂ ਇਹ ਵੀ ਪਤਾ ਲੱਗਿਆ ਕਿ ਉਹਨਾਂ ਦੀ ਪਤਨੀ ਦਾ ਅੱਗੇ ਹੋਰ ਥਾਂ ਤੇ ਵਿਆਹ ਹੋਇਆ ਜਾਂ ਨਹੀਂ ਹੋਇਆ ਤਾਂ ਕਲੀਅਰ ਨਹੀਂ ਹੋਇਆ, ਪਰ ਇਹ ਕਲੀਅਰ ਹੈ ਕਿ ਰਵਿੰਦਰ ਗਰੇਵਾਲ ਨੇ ਦੂਜਾ ਵਿਆਹ ਨਹੀਂ ਕਰਵਾਇਆ, ਸਗੋਂ ਆਪਣੇ ਬੱਚਿਆਂ ਦਾ ਹੀ ਪਾਲਣ ਪੋਸ਼ਣ ਕੀਤਾ। ਇੱਕ ਧੀ ਤੇ ਇੱਕ ਪੁੱਤ ਹਨ ਰਵਿੰਦਰ ਗਰੇਵਾਲ ਦੇ ਤੇ ਸੁਖਮਣੀ ਗਰੇਵਾਲ ਉਹਨਾਂ ਦੀ ਧੀ ਹੈ। ਤੇ ਜੋ ਹੁਣ ਲੇਟੈਸਟ ਇੰਟਰਵਿਊ ਕੀਤੀ ਹੈ ਉਸ ਦੇ ਵਿੱਚ ਰਵਿੰਦਰ ਗਰੇਵਾਲ ਨੇ ਕਈ ਸਵਾਲ ਕਲੀਅਰ ਕਰ ਦਿੱਤੇ ਹਨ ਕਿ ਉਹਨਾਂ ਨੇ ਹਿੰਮਤ ਸੰਧੂ ਨੂੰ ਆਪਣਾ ਜਵਾਈ ਚੁਣਿਆ ਤਾਂ ਉਸ ਤੋਂ ਬਾਅਦ ਉਹ ਕਿਵੇਂ ਮਹਿਸੂਸ ਕਰਦੇ ਨੇ ਅਤੇ ਕੀ ਆਉਣ ਵਾਲੇ ਸਮੇਂ ਦੇ ਵਿੱਚ ਦੋਵੇਂ ਜੋ ਉਹਨਾਂ ਦਾ ਜਵਾਈ ਹੈ ਹਿੰਮਤ ਸੰਧੂ ਤੇ ਰਵਿੰਦਰ ਗਰੇਵਾਲ ਇਕੱਠੇ ਵੀ ਕਿਸੇ ਲਾਈਵ ਸ਼ੋਅ ਦੇ ਵਿੱਚ ਅਖਾੜੇ ਦੇ ਵਿੱਚ ਨਜ਼ਰ ਆਉਣਗੇ, ਤਾਂ ਇਹਦੇ ਬਾਰੇ ਵੀ ਗੱਲਬਾਤ ਕੀਤੀ। ਆਪਣੀ ਆਉਣ ਵਾਲੀ ਫਿਲਮ ਬਲੂ ਬੈਂਡ ਬਾਰੇ ਵੀ ਗੱਲਬਾਤ ਕੀਤੀ। ਸੋ ਆਓ ਤੁਹਾਨੂੰ ਸੁਣਾਉਂਦੇ ਹਾਂ ਇਹ ਸਾਰੀ ਗੱਲਬਾਤ। ਵੀਡੀਓ ਅਖੀਰ ਤੱਕ ਜ਼ਰੂਰ ਦੇਖਣਾ ਤੇ ਵੀਡੀਓ ਨੂੰ ਲਾਈਕ ਕਰਕੇ ਅੱਗੇ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਜ਼ਰੂਰ ਕਰ ਦੇਣਾ। ਸੋ ਦੇਖੋ ਇਹ ਵੀਡੀਓ ਤੇ ਉੱਥੇ ਹੀ ਰਵਿੰਦਰ ਗਰੇਵਾਲ ਦੀਆਂ ਇਹਨਾਂ ਗੱਲਾਂ ਨੂੰ ਕਿਤੇ ਨਾ ਕਿਤੇ ਉਹਨਾਂ ਦੀ ਧੀ ਸੁਖਮਣੀ ਗਰੇਵਾਲ ਨੇ ਵੀ ਆਪਣੇ ਸੋਸ਼ਲ ਮੀਡੀਆ ਅਕਾਊਂਟ ਤੇ ਉਹਨਾਂ ਦੀ ਇਹ ਇੰਟਰਵਿਊ ਦਾ ਅੰਸ਼ ਸ਼ੇਅਰ ਕਰਕੇ ਸਪੋਰਟ ਕੀਤੀ ਹੈ। ਸੋ ਆਓ ਹੁਣ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ ਉਹਨਾਂ ਨੇ ਇੰਟਰਵਿਊ ਦੇ ਵਿੱਚ ਹੋਰ ਕੀ ਕੀ ਕਿਹਾ ਸੀ।
ਅੱਛਾ, ਤੁਸੀਂ ਸਦ ਕਦੀ ਸੋਚਿਆ ਸੀ ਕਿ ਮੇਰੀ ਧੀ ਜਿਹੜੀ ਹੈ ਉਸ ਪਰਿਵਾਰ 'ਚ ਜਾਏਗੀ ਜਿੱਥੇ ਆਲਰੇਡੀ ਮਿਊਜ਼ਿਕ ਹੋਏਗਾ?
ਦੇਖੋ, ਇੱਦਾਂ ਤਾਂ ਕੁਛ ਪਹਿਲਾਂ ਤੋਂ ਤਾਂ ਥੋੜ੍ਹਾ ਤੁਹਾਨੂੰ ਪਤਾ ਹੁੰਦਾ ਹੈ ਨਾ, ਇਹ ਤਾਂ ਜੋ ਜਿੱਥੇ ਜਿੱਥੇ ਪਰਮਾਤਮਾ ਨੇ ਚਲੋ ਸੰਯੋਗ ਲਿਖਤੇ।
ਪਲਾਨਡ ਨਹੀਂ ਸੀ। ਹਾਂ ਹਾਂ, ਲਿਖੇ।
ਖੈਰ, ਮੈਂ ਤਾਂ ਬੜਾ ਪਰਮਾਤਮਾ ਦਾ ਸ਼ੁਕਰਗੁਜ਼ਾਰ ਹਾਂ, ਸਾਰਾ ਕੁਛ ਬਹੁਤ ਵਧੀਆ ਹੈ, ਬੜਾ ਅੱਛਾ ਹੈ।
ਵਧੀਆ।
ਜਿਹੜੀਆਂ ਹੁਣ ਆਉਣ ਲੱਗੀਆਂ ਨਾ ਓ ਟੀ ਟੀ 'ਤੇ ਫਿਲਮ, ਸੋ ਉਹਦੇ ਨਾਲ ਬੜੇ ਅਲੱਗ-ਅਲੱਗ ਸਬਜੈਕਟ ਵੀ ਆਉਣੇ ਸ਼ੁਰੂ ਹੋ ਗਏ ਆ ਔਰ ਇਹ punjabi ਇੰਡਸਟਰੀ ਨੂੰ ਬੜੀ ਲੋੜ ਆ ਕਿ ਅਲੱਗ-ਅਲੱਗ ਵਿਸ਼ਿਆਂ 'ਤੇ ਫਿਲਮਾਂ ਬਣਨ।
ਓ ਟੀ ਟੀ, ਹਾਂ। ਹੂੰ
I think ਮੈਨੂੰ ਲੱਗਦਾ ਕਿ।
ਜਦੋਂ ਹਰਭਜਨ ਮਾਨ ਜੀ ਦੀ ਵੀਡੀਓ ਆਊਟ ਹੋਈ ਨਾ, ਤੇ ਉਹ ਕਹਿੰਦੇ ਕਿ ਜਦੋਂ ਮੈਨੂੰ ਫੋਨ ਆਇਆ ਮੇਰੇ ਮੈਨੇਜਰ ਦਾ ਕਿ ਆਪਾਂ ਨਾ ਇੰਨੀ ਤਰੀਕ ਨੂੰ ਪ੍ਰੋਗਰਾਮ ਲਾਣਾ ਹੈ, ਰਵਿੰਦਰ ਜੀ ਦੀ ਬੇਟੀ ਦਾ ਵਿਆਹ ਹੈ, ਕਹਿੰਦੇ ਮੈਨੂੰ ਅੱਧਾ ਘੰਟਾ ਯਕੀਨ ਨਹੀਂ ਆਇਆ।
ਹੂੰ ਹੂੰ।
ਤੇ ਅੱਜ ਜਦੋਂ ਮੈਂ ਅਸੀਂ ਇੰਟਰਵਿਊ ਕਰਨ ਆਣਾ ਸੀ, ਮੈਂ ਆਪਣੇ ਕੈਮਰਾਮੈਨ ਨੂੰ ਕਿਹਾ, ਮੈਂ ਕਿਹਾ ਤੇਰੇ ਕੋ ਪਤਾ ਉਨਕੀ ਬੇਟੀ ਕਾ ਇਹ ਹਿੰਮਤ ਸੰਧੂ ਸੇ ਸ਼ਾਦੀ ਹੈ? ਕਹਿੰਦੇ ਉਨਕੀ ਬੇਟੀ ਕੀ ਸ਼ਾਦੀ ਹੋਈ ਹੈ, ਹੋ ਹੀ ਨਹੀਂ ਸਕਤਾ, ਕਹਿੰਦੇ ਉਹ ਤਾਂ ਇਤਨੇ ਯੰਗ ਹੈ। ਤੇ ਸਭ ਤੋਂ ਪਹਿਲਾਂ ਇਹ ਇਹ ਵੀ ਬੜਾ ਸੋਹਣਾ ਕੰਪਲੀਮੈਂਟ ਹੈ ਤੁਹਾਡੇ ਲਈ ਕਿ ਇੱਕ ਤੇ ਤੁਹਾਡੇ ਤੁਹਾਨੂੰ ਪਰਮਾਤਮਾ ਨੇ ਇੰਨਾ ਸੋਹਣਾ ਹੁਸਨ ਦਿੱਤਾ।
ਚੰਗੀ ਗੱਲ ਹੈ, ਮੈਨੂੰ ਲੱਗਦਾ ਯੰਗ ਯੰਗ ਏਜ 'ਚ ਤੁਸੀਂ ਵੱਡੀਆਂ ਵੱਡੀਆਂ ਜ਼ਿੰਮੇਵਾਰੀਆਂ ਨਿਭਾ ਦਿੰਦੇ ਹੋ।
ਹਾਂ, ਯੰਗ ਨਿਭਾ ਰਹੇ ਹੋ, ਲਾਈਕ ਉਹ ਉਹ ਜ਼ਿੰਮੇਵਾਰੀ ਬੜੀ ਸੋਹਣੀ ਹੁੰਦੀ ਹੈ ਨਾ।
ਜੀ
ਪਰ ਜਦੋਂ ਵਿਦਾਈ ਦੀ ਵੀਡੀਓ ਆਈ ਨਾ, ਤੇ ਉਹ ਉਹ ਉਹੀ ਸੀ, ਅਸੀਂ ਉਸ ਟਾਈਮ ਤੇ ਕਲਾਕਾਰ ਨਹੀਂ ਦੇਖ ਰਹੇ ਸੀ, ਅਸੀਂ ਇਹ ਦੇਖ ਰਹੇ ਸੀ ਕਿ ਇਹ ਸੱਚੀ ਪਿਓ ਧੀ ਦਾ ਜਿਹੜਾ ਇੱਕ ਖੂਬਸੂਰਤ ਮੋਮੈਂਟ ਹੈ ਨਾ, ਉਹ ਹੈ।
ਜੀ।
ਤੇ ਜ਼ਰੂਰ ਦੋ ਸ਼ਬਦ ਉਹਦੇ ਬਾਰੇ, ਰੈਸਟ ਆਪਾਂ ਬਲੂ ਬੈਂਡ ਦੀ ਗੱਲ ਕਰਨੀ ਹੈ।
ਦੇਖੋ, ਉਹ ਤਾਂ ਮੇਰੇ ਖਿਆਲ ਮਤਲਬ ਹਰ ਹੀ ਹਰ ਕਿਸੇ ਦੀ ਲਾਈਫ 'ਚ ਹੀ ਜਦੋਂ ਇਹ ਇੱਦਾਂ ਦੀ ਹੈ ਨਾ ਮੂਮੈਂਟ ਹੈਗੀ ਆ, ਉਹ ਬੜੀ ਸਪੈਸ਼ਲ ਹੁੰਦੀ ਆ ਔਰ ਮੈਨੂੰ ਲੱਗਦਾ ਬੋਲ ਕੇ ਬਿਆਨ ਹੀ ਨਹੀਂ ਕੀਤੀ ਜਾ ਸਕਦੀ।
ਨਹੀਂ ਤੇ ਜਾ ਸਕਦੀ।
ਔਰ ਬੜਾ ਅੱਛਾ ਸੀ, ਬੜਾ ਮੈਂ ਮਤਲਬ ਆਪਣੇ ਆਪ ਨੂੰ ਕਿਸਮਤ ਵਾਲਾ ਸਮਝਦਾ ਹੈ ਨਾ, ਔਰ ਬੜਾ ਵਧੀਆ ਮਹਿਸੂਸ ਕਰ ਰਿਹਾ।
ਹਾਂ। ਅੱਛਾ, ਤੁਸੀਂ ਸਦ ਕਦੀ ਸੋਚਿਆ ਸੀ ਕਿ ਮੇਰੀ ਧੀ ਜਿਹੜੀ ਹੈ ਉਸ ਪਰਿਵਾਰ 'ਚ ਜਾਏਗੀ ਜਿੱਥੇ ਆਲਰੇਡੀ ਮਿਊਜ਼ਿਕ ਹੋਏਗਾ?
ਦੇਖੋ, ਇੱਦਾਂ ਤਾਂ ਕੁਛ ਪਹਿਲਾਂ ਤੋਂ ਤਾਂ ਥੋੜ੍ਹਾ ਤੁਹਾਨੂੰ ਪਤਾ ਹੁੰਦਾ ਹੈ ਨਾ, ਇਹ ਤਾਂ ਜੋ ਜਿੱਥੇ ਜਿੱਥੇ ਪਰਮਾਤਮਾ ਨੇ ਚਲੋ ਸੰਯੋਗ ਲਿਖਤੇ।
ਪਲਾਨਡ ਨਹੀਂ ਸੀ। ਹਾਂ ਹਾਂ, ਲਿਖੇ।
ਖੈਰ, ਮੈਂ ਤਾਂ ਬੜਾ ਪਰਮਾਤਮਾ ਦਾ ਸ਼ੁਕਰਗੁਜ਼ਾਰ ਹਾਂ, ਸਾਰਾ ਕੁਝ ਬਹੁਤ ਵਧੀਆ ਹੈ, ਬੜਾ ਅੱਛਾ ਹੋਇਆ।
ਹੂੰ ਵਧੀਆ। ਬਿਲਕੁਲ, ਅਸੀਂ ਚਾਹਾਂਗੇ ਕਿ ਜਲਦੀ ਅਸੀਂ ਤੁਹਾਨੂੰ ਦੋਨਾਂ ਨੂੰ ਪ੍ਰੋਗਰਾਮ ਲਾਉਂਦੇ ਵੇਖੀਏ ਕਿ ਹਿੰਮਤ ਸੰਧੂ ਤੇ ਰਵਿੰਦਰ
ਹਾਂ, ਸਵੀਟ।
ਹੂੰ ਨਹੀਂ ਲਾ ਤਾਂ ਰਹੇ ਨਹੀਂ, ਅਸੀਂ ਅੱਡ ਅੱਡ ਲਾ ਰਹੇ ਹਾਂ।
ਗਰੇਵਾਲ ਇੱਕ ਸਟੇਜ ਤੇ ਹੋਏ, ਪਰ ਉਹ ਇੱਕ ਜਿਹੜੀ ਸਟੇਜ ਇਕੱਠੀ ਹੈ ਨਾ।
ਉਹ ਆਪਣਾ ਲਾਉਂਦਾ ਹੁੰਦਾ, ਮੈਂ ਆਪਣਾ ਲਾਉਂਦਾ ਹੁੰਦਾ।
ਬਿਲਕੁਲ, ਔਰ ਉਹ ਵੀ ਵਿਆਹ ਤੋਂ ਦੋ ਦਿਨਾਂ ਬਾਅਦ ਹੀ। ਇਹ ਵੀ ਸੀਗਾ ਕਿ ਠੀਕ ਹੈ। ਮੈਨੂੰ ਲੱਗਦਾ ਕਲਾਕਾਰ ਭਾਜੀ ਬੜਾ ਲੱਕੀ ਹੁੰਦਾ ਹੈ ਨਾ ਕਿ ਆਪਣੇ ਏਦਾਂ ਹੀ ਗੁਰਨਾਮ ਦਾ ਜਦੋਂ ਵਿਆਹ ਹੋਇਆ ਨਾ, ਤੇ ਅਸੀਂ ਦੇਖਿਆ ਗੁਰਨਾਮ ਦੇ ਅੱਜ ਵਿਆਹ ਦੀ ਵੀਡੀਓਜ਼ ਆ ਰਹੀਆਂ ਨੇ, ਦੋ ਦਿਨ ਬਾਅਦ ਉਹ ਪ੍ਰੋਗਰਾਮ ਲਾ ਰਹੇ ਨੇ ਸੀ ਕਿ ਯਾਰ ਕਲਾਕਾਰ ਕਿੰਨਾ ਰਿਸਪੌਂਸੀਬਲ ਹੁੰਦਾ। ਨਹੀਂ ਤੇ ਆਪਣੇ ਘਰਾਂ 'ਚ ਅਸੀਂ ਨਾਰਮਲ ਬੰਦੇ ਦਾ ਵਿਆਹ ਹੋਏ ਨਾ ਤੇ ਦਸ ਦਿਨ ਤੇ ਉਹ ਖਲੇਰੇ ਸਾਂਭਣ 'ਚ ਲੱਗ ਜਾਂਦਾ, ਪਰ ਕਲਾਕਾਰ ਤੇ ਰੈਡੀ ਸਟੈਡੀ ਤੇ ਗੋ ਹੋ ਜਾਂਦਾ।
ਜੀ।
ਤੇ ਯੈਸ, ਬਲੂ ਮੈਨ ਰਵਿੰਦਰ ਗਰੇਵਾਲ।
ਟਿਕਾ 'ਚ ਰਹਿ ਕੇ ਉਹਨੂੰ ਦੇਖਣਾ ਕਿ ਇਹਨੂੰ ਕਿਵੇਂ ਆਪਾਂ ਨਜਿੱਠ ਸਕਦੇ ਹਾਂ, ਉਹ ਹੋਰ ਜ਼ਰੂਰੀ ਹੁੰਦਾ।
ਹੂੰ ਹੂੰ
ਸੋ ਇਸ ਕਰਕੇ ਮੈਂ ਹਮੇਸ਼ਾ ਲਾਈਫ ਨੂੰ ਬਹੁਤ ਈਜ਼ੀ ਲਿਆ। ਕੋਈ ਕੋਈ ਵੱਡਾ ਕੰਮ ਹੋ ਜਾਵੇ, ਕੋਈ ਪਰੇਸ਼ਾਨੀ ਆ ਜਾਵੇ, ਕੋਈ ਬਹੁਤ ਵੱਡੀ ਸਫਲਤਾ ਮਿਲ ਜਾਵੇ, ਤਾਂ ਵੀ ਬਸ ਉੱਦਾਂ ਦੇ ਹੀ ਰਹਿਣੇ ਆ।
ਹੂੰ ਹੂੰ ਹੂੰ
ਮੈਂ ਨਾ ਜ਼ਿਆਦਾ ਕਦੇ ਛਾਲਾਂ ਜਿਹੀਆਂ ਮਾਰੀਆਂ, ਨਾ ਕਦੇ ਮਾੜੇ ਟਾਈਮ 'ਤੇ ਰੋਂ ਰੂੰ ਜੀ ਕੀਤੀ ਬਾਹਲੀ।
ਹੂੰ। ਮੈਂ ਤੁਹਾਨੂੰ ਕਹਿ ਰਹੀ ਸੀ ਕਿ ਤੁਸੀਂ ਨਾ ਬਹੁਤ ਘੱਟ ਫਿਲਮਾਂ ਕੀਤੀਆਂ, ਪਰ ਤੁਸੀਂ ਆਪਣੀ ਫਿਲਮਾਂ ਦੇ ਨਾਲ ਬੜਾ ਇਦਾਂ ਜੁੜੇ ਹੁੰਦੇ ਹੋ, ਹਰ ਪੱਖ ਤੋਂ ਜੁੜੇ ਹੁੰਦੇ ਅੰਦਰ ਹੈ। ਮੈਂ ਉਹ ਪੁੱਛਣਾ ਕਿਉਂਕਿ ਫਿਰ ਮੈਂ ਸ਼ਾਇਦ ਨਾਲ ਹੀ ਲੈ ਜਾਊਂਗੀ।
ਜੀ ਜੀ ਨਹੀਂ ਨਹੀਂ ਨਹੀਂ, ਤੁਸੀਂ ਨਾਲ ਕੁਛ ਨਾ ਲੈ ਕੇ ਜਾਓ।
ਇੱਕ ਆਰਟ <laughs> ਬਿਲਕੁਲ, ਇੱਕ ਆਰਟਿਸਟ ਹੁੰਦਾ ਨਾ, ਉਹਦੀ ਜ਼ਿੰਦਗੀ ਦੇ ਬੜੇ ਸਾਰੇ ਪੱਖ ਹੁੰਦੇ ਆ।
ਜੀ
ਲੋਕਾਂ ਨੂੰ ਲੱਗਦਾ ਹੈ ਇਹਨਾਂ ਦੀ ਹੀ ਜ਼ਿੰਦਗੀ ਹੈ, ਕਿਉਂਕਿ ਸ਼ਾਇਦ ਸਾਨੂੰ ਸਿਰਫ ਚੰਗਾ ਨਜ਼ਰ ਆ ਰਿਹਾ ਹੁੰਦਾ ਹੈ, ਪਰ ਇੱਕ ਆਰਟਿਸਟ ਬਹੁਤ ਕੁਝ ਅਜਿਹਾ ਵੀ ਸਹਿ ਰਿਹਾ ਹੁੰਦਾ ਜਿਹੜਾ ਆਮ ਲੋਕਾਂ ਨੂੰ ਨਹੀਂ ਪਤਾ ਹੁੰਦਾ।
ਜੀ
ਸੋ ਤੁਹਾਨੂੰ ਲੱਗਦਾ ਹੈ ਇੱਕ ਆਰਟਿਸਟ ਹੋਣ ਦੇ ਨਾਤੇ ਜ਼ਿੰਦਗੀ ਇੰਨੀ ਵੀ ਆਸਾਨ ਨਹੀਂ ਹੁੰਦੀ? ਬੇਸ਼ੱਕ ਰੱਬ ਬਹੁਤ ਕੁਝ ਦਿੰਦਾ, ਲੋਕਾਂ ਦਾ ਪਿਆਰ ਹਰ ਕਿਸੇ ਨੂੰ ਨਹੀਂ ਮਿਲਦਾ, ਹਰ ਕਿਸੇ ਨਾਲ ਹਰ ਕੋਈ ਫੋਟੋ ਨਹੀਂ ਖਿਚਾਉਣਾ ਚਾਹੁੰਦਾ ਹੁੰਦਾ।
ਜੀ ਜੀ
ਸੋ ਇੱਕ ਆਰਟਿਸਟ ਹੋਣ ਦੇ ਨਾਤੇ ਤੁਸੀਂ ਸਭ ਤੋਂ ਵੱਧ ਕਿਹੜੀ ਬਲੇਸਿੰਗ ਮਹਿਸੂਸ ਕਰਦੇ ਹੋ, ਤਾਂ ਕੁਝ ਅਜਿਹਾ ਜਿਹੜਾ ਕਿਸੇ ਨੂੰ ਨਹੀਂ ਪਤਾ ਪਰ ਤੁਹਾਨੂੰ ਲੱਗਦਾ ਇਹ ਵੀ ਸਾਨੂੰ ਹੀ ਸਹਿਣਾ ਪੈਂਦਾ?
ਸਹਿਣਾ ਪੈਂਦਾ।
ਹਾਂ।
ਸਹਿਣਾ ਤਾਂ ਇਹੀ ਹੈ ਕਿ ਥੋੜ੍ਹੀ ਜਿਹੀ ਤੁਹਾਡੀ ਜਿਹੜੀ ਆਪਦੀ ਆਜ਼ਾਦੀ ਆ ਉਹ ਤੁਹਾਡੇ ਤੋਂ ਖੁੱਸ ਜਾਂਦੀ ਆ।
ਹੂੰ ਹੂੰ
ਸਪੈਸ਼ਲੀ ਜਿਹੜਾ ਮੇਰੇ ਵਰਗਾ ਬੰਦਾ ਹੈ ਨਾ, ਜਿਹੜਾ ਮੈਂ ਮਤਲਬ ਮੈਂ ਤਾਂ ਚਲੋ ਫਿਰ ਵੀ ਇੰਜੋਏ ਕਰ ਲੈਂਦਾ ਉਸ ਤਰੀਕੇ ਨਾਲ।
ਹੂੰ ਹੂੰ ਹੂੰ
ਸੋ ਹੁਣ ਇੱਕ ਖੈਰ ਕਰੋਨਾ ਨੇ ਆਰਟਿਸਟਾਂ ਨੂੰ ਇੱਕ ਵਧੀਆ ਉਹ ਦਿੱਤਾ ਕਿ ਤੁਸੀਂ ਮਾਸਕ ਜਿਹਾ ਪਾ ਕੇ ਜਿੱਥੇ ਮਰਜ਼ੀ ਚਲੇ ਜਾਓ, ਕਿ ਪਹਿਲਾਂ ਤਾਂ ਉਹ ਵੀ ਜੇ ਪਾਇਆ ਹੁੰਦਾ ਸੀ ਤਾਂ ਵੀ ਅਗਲਾ ਕਹਿੰਦਾ ਵੀ ਕਿਉਂ ਪਾਇਆ ਹੋਇਆ ਨੇ, ਉਹ ਹੋਊਗਾ ਇਹ ਜਿਹੜਾ ਪਾਇਆ।
ਹੂੰ <laughs> ਬਿਲਕੁਲ। ਹੂੰ ਹੂੰ
ਹੁਣ ਅਗਲੇ ਨੂੰ ਲੱਗਦਾ ਸ਼ਾਇਦ ਵੈਸੇ ਪਾਇਆ ਹੋਣਾ ਇਹਨੇ, ਹੈ ਨਾ।
ਹੂੰ
ਸੋ ਉਹਦੇ ਨਾਲ ਬੜਾ ਥੋੜ੍ਹਾ, ਪਰ ਦੇਖੋ ਵੈਸੇ ਤਾਂ ਕੋਈ ਵੀ ਚਾਹੇ ਕੋਈ ਪਲੇਅਰ ਆ, ਹੈ ਨਾ, ਕੋਈ ਮੀਡੀਆ ਪਰਸਨ, ਨਾਲ ਦੀ ਗਲੀ ਵਾਲਾ ਨਹੀਂ ਜਾਣਦਾ ਹੁੰਦਾ ਜਾਂ ਪੂਰਾ ਪਿੰਡ ਨਹੀਂ ਜਾਣਦਾ ਹੁੰਦਾ, ਪੂਰਾ ਸ਼ਹਿਰ ਨਹੀਂ ਜਾਣਦਾ ਹੁੰਦਾ, ਅਤੇ ਸਾਨੂੰ ਪਤਾ ਵੀ ਨਹੀਂ ਹੁੰਦਾ ਕਿ ਅਸੀਂ ਕਿਤੇ ਗਏ ਵੀ ਨਾ ਹੋਈਏ ਸ਼ਾਇਦ ਦੁਨੀਆ ਦੇ ਕਿਸੇ ਕੋਨੇ 'ਚ ਜਾਂ ਕਦੇ ਜਾਣਾ ਵੀ ਨਹੀਂ, ਪਰ ਪਤਾ ਨਹੀਂ ਹੁੰਦਾ ਕਿ ਕਿਹੜਾ ਪਿਆਰ ਕਰਨ ਵਾਲਾ ਤੁਹਾਨੂੰ ਕਿੰਨਾ ਕੁ ਚਾਹੁਣ ਵਾਲਾ ਕਿਹੜੇ ਕੋਨੇ 'ਚ ਬੈਠਾ, ਹੈ ਨਾ।
ਹੂੰ ਹੂੰ ਜੀ ਬਿਲਕੁਲ। ਹੂੰ ਬਿਲਕੁਲ। ਹੂੰ
ਉਦੋਂ ਹੀ ਪਤਾ ਲੱਗਦਾ ਕਿ ਅੱਛਾ ਯਾਰ ਇੱਥੇ ਵੀ ਲੋਕ ਇੰਨਾ ਪਿਆਰ ਕਰਦੇ ਆ।
ਹੂੰ
ਸੋ ਇਹ ਇੱਕ ਤੁਹਾਡੇ ਲਈ ਪਰਮਾਤਮਾ ਦੀਆਂ ਬਲੈਸਿੰਗਸ ਹੀ ਨੇ।
ਹੂੰ ਥੋੜ੍ਹੀ ਗੱਲਬਾਤ ਹੋਈ ਲੇਕਿਨ ਸੋਹਣੀ ਗੱਲਬਾਤ ਹੋਈ। ਦੁਬਾਰਾ ਫਿਰ ਮੁਲਾਕਾਤ ਹੋਵੇ। ਇਸ ਫਿਲਮ ਲਈ ਤੁਹਾਨੂੰ ਬਹੁਤ-ਬਹੁਤ ਮੁਬਾਰਕਾਂ। ਰਵਿੰਦਰ ਗਰੇਵਾਲ ਮੇਰੇ ਸਾਹਮਣੇ ਬੈਠੇ ਹੋਣ ਔਰ ਮੈਂ ਇਹ ਨਾ ਕਵਾਂ ਕਿ ਆਪਣਾ ਕੁਝ ਪਸੰਦੀਦਾ ਤੇ ਸਾਨੂੰ ਸੁਣਾ ਦਿਓ, ਇੰਟਰਵਿਊ ਸਮ ਅਪ ਕਰੀਏ।
ਜੀ। <laughs> ਜੀ, ਮੈਂ ਇਸੇ ਮੂਵੀ 'ਚ ਹੀ ਇੱਕ ਜਿਹੜੀ ਸਾਡਾ ਬਲੂ ਵੈਨ।
ਸੋ ਦੋਸਤੋ, ਕੀ ਕਹਿਣਾ ਤੁਹਾਡਾ ਰਵਿੰਦਰ ਗਰੇਵਾਲ ਬਾਰੇ ਵੱਲੋਂ ਕੀਤੇ ਗਏ ਇਹਨਾਂ ਖੁਲਾਸਿਆਂ ਬਾਰੇ ਜਰੂਰ ਕਮੈਂਟ ਕਰਨਾ। ਸੋ ਫਿਲਹਾਲ ਇਸ ਖਾਸ ਅਪਡੇਟ ਵਿੱਚ ਇੰਨਾ ਹੀ, ਮਿਲਾਂਗੇ ਜਲਦ ਕਿਸੇ ਹੋਰ ਤਾਜ਼ਾ ਖਬਰ ਦੇ ਨਾਲ। ਤੁਸੀਂ ਬਣੇ ਰਹਿਣਾ Unlimited Gyan ਦੇ ਨਾਲ ਤੇ ਫਿਲਹਾਲ ਇੱਥੇ ਹੁਣ ਸਾਨੂੰ ਦਿਓ ਇਜਾਜ਼ਤ, ਮਿਲਾਂਗੇ ਜਲਦ, ਧੰਨਵਾਦ। ਤੇ ਵੀਡੀਓ ਨੂੰ ਲਾਈਕ ਕਰਕੇ ਸ਼ੇਅਰ ਕਰਨਾ ਨਾ ਭੁੱਲਣਾ ਤੇ ਇਸੇ ਤਰ੍ਹਾਂ ਦੀਆਂ ਤੇ ਹੋਰ ਖਾਸ ਅਪਡੇਟਸ ਤੇ ਵੀਡੀਓਜ਼ ਦੇਖਦੇ ਰਹਿਣ ਦੇ ਲਈ ਬਣੇ ਰਹਿਣਾ Unlimited Gyan ਦੇ ਨਾਲ। ਧੰਨਵਾਦ ਜੀ।